ਬੀਤੇ ਦਿਨੀ ਕੱਲ ਸ਼ਾਮ ਨੂੰ ਇੱਕ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਕਿ ਖਬਰ ਮਿਲਦੀ ਹੈ ਜਿਸ ਦੇ ਵਿੱਚ ਕਿ 8 ਜਣਿਆਂ ਦੇ ਕਰੀਬ, 8 ਤੋਂ 9 ਜਣਿਆਂ ਦੇ ਕਰੀਬ ਜਿਹੜੇ ਆ ਸ਼ਰਾਬ ਪੀਣ ਦੇ ਨਾਲ ਮੌਤਾਂ ਹੁੰਦੀਆਂ ਨੇ। ਤਾਂ ਇੱਕ ਪਰਿਵਾਰ ਦੇ ਘਰ ਅਸੀਂ ਪਹੁੰਚੇ ਹਾਂ, ਜਿਸ ਦੇ ਵਿੱਚ ਕਿ ਲੜਕੇ ਦਾ ਨਾਮ ਅਮਰਪਾਲ ਹੈ, ਤਾਂ ਤਲਵੰਡੀ ਖੁਰਦ ਪਿੰਡ ਦੇ ਵਿੱਚ ਮੌਜੂਦ ਹੈ, ਤਾਂ ਪਰਿਵਾਰ ਸਾਡੇ ਨਾਲ ਮੌਜੂਦ ਹੈ। ਤਾਂ ਕੀ ਹੋਇਆ ਸੀ ਜੀ, ਕਦੋਂ ਗਿਆ ਸੀ ਤੁਹਾਡਾ ਬੇਟਾ ਬਾਹਰ?
ਉਹ ਜੀ ਸ਼ਰਾਬ ਪੀ ਕੇ 8 9 8 ਕੁ ਦਾ ਟਾਈਮ ਹੋਣਾ, 8:30 ਦਾ, ਪੀ ਕੇ ਮੁੜ ਕੇ ਉਹ ਨਹੀਂ ਉੱਠਿਆ। ਮੁੜ ਕੇ ਰਾਤ ਜ਼ਿਆਦਾ ਢਿੱਲਾ ਹੋ ਗਿਆ। ਆਪਾਂ ਹਸਪੀਟਲ ਖੜਿਆ, ਸਾਨੂੰ ਜਵਾਬ ਹੋ ਗਿਆ। ਆਉਂਦਿਆਂ ਉੱਥੇ ਰਾਹ 'ਚ ਮੌਤ ਹੋ ਗਈ ਉਹਦੀ।
ਕੀ ਕਰਦਾ ਕੀ ਸੀਗਾ ਤੇ?
ਜੀ ਮਿਹਨਤ ਕਰਦਾ ਸੀ, ਮਜ਼ਦੂਰ ਹੈ, ਆਪਣੀ ਰਾਜਗਿਰੀ ਕਰਦਾ ਸੀ ਤੇ ਇਹੋ ਕਮਾਉਣ ਵਾਲਾ ਸੀ। ਜਿਹੜੀ ਇਹਦੇ ਘਰ ਦੀ ਆ, ਉਹ ਢਿੱਲੀ ਮੱਠੀ ਰਹਿੰਦੀ ਆ, ਉਹ ਨਹੀਂ ਕੁਝ ਕਰ ਸਕਦੀ। ਦੋ ਬੱਚੇ ਆ, ਦੋ ਬੱਚੇ ਆ ਤੇ ਉਹਦੇ ਬਗੈਰ ਨਹੀਂ ਹੁਣ ਕੋਈ ਟਾਈਮ ਪਾਸ ਵਾਲੀ ਗੱਲ ਮੁਸ਼ਕਲ ਜਿਹੀ ਆ ਤੇ ਇਹਦੀ ਮੌਤ ਹੋ ਗਈ ਆ।
ਘਰਦਿਆਂ ਦਾ ਕੱਲਾ ਕੱਲਾ ਸੀ?
ਨਹੀਂ ਜੀ, ਉਹ ਵੱਖੋ ਵੱਖ ਵੱਖ ਪਰਿਵਾਰ ਸੀ। ਹਾਂਜੀ, ਘਰਦਿਆਂ ਨਾਲ ਅੱਡ ਬਾਰਾ ਸੀ ਘਰਦਿਆਂ ਨਾਲ ਕੋਈ।
ਕਿੰਨੇ ਬੱਚੇ ਨੇ?
ਦੋ ਬੱਚੇ।
ਤਾਂ ਅਕਸਰ ਸ਼ਰਾਬ ਪੀਣ ਜਾਂਦਾ ਸੀਗਾ, ਤਾਂ ਕੱਲ ਕੀ ਮਾੜੀ ਸ਼ਰਾਬ ਪੀ ਲਈ ਸੀ?
ਨਹੀਂ ਜੀ, ਉਹ ਤਾਂ ਪਹਿਲੋਂ ਡੇਲੀ ਜਾਂਦਾ, ਜਿਹੜੀ ਕੱਲ ਪੀਤੀ ਉਹਦੇ ਨਾਲ ਬਸ ਇਹ ਮੁੜ ਕੇ ਨਹੀਂ ਉੱਠਿਆ। ਹਾਂਜੀ।
ਤਾਂ ਪ੍ਰਸ਼ਾਸਨ ਦੇ ਅਧਿਕਾਰੀ ਆਏ ਸੀ ਕਿ ਘਰ, ਉਹਨਾਂ ਵੱਲੋਂ ਕੋਈ ਗੱਲਬਾਤ ਕੀਤੀ ਗਈ ਹੈ ਹੁਣ ਤੱਕ?
ਹਾਂਜੀ, ਕੀਤੀ ਗਈ।
ਕੀ ਕਹਿੰਦੇ?
ਉਹਦੀ ਤਾਂ ਮਤਲਬ ਕਾਰਵਾਈ ਕਰਕੇ ਲੈ ਗਏ। ਹਾਂਜੀ।
ਤੇ ਤੁਹਾਡਾ ਕੀ ਰਿਸ਼ਤੇਦਾਰ, ਤੁਹਾਡੀ ਕੀ ਰਿਸ਼ਤਾ ਸੀ?
ਮੇਰਾ ਭਤੀਜਾ ਜੀ।
ਤੁਹਾਡਾ ਭਤੀਜਾ?
ਮੇਰਾ ਭਤੀਜਾ। ਤੇ
ਕਿੰਨੇ ਬੱਚੇ ਸੀਗੇ ਉਹਦੇ?
ਇਹਦੇ ਦੋ ਬੱਚੇ, ਇੱਕ ਗੁੱਡੀ, ਇੱਕ ਕਾਕਾ ਜੋ। ਹਾਂਜੀ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਘਰ ਦੀਆਂ ਸਾਂਝੀਆਂ ਕਰ ਰਹੇ ਹਾਂ, ਅਮਰਪਾਲ ਦੇ ਘਰ ਦੀ ਤਸਵੀਰ ਸਾਂਝੀ ਕਰ ਰਹੇ ਹਾਂ ਕਿ ਕੱਲ ਕੰਮ ਤੋਂ ਆ ਕੇ ਜਿਹੜਾ ਸ਼ਰਾਬ ਪੀਣ ਗਿਆ?
ਨਹੀਂ ਜੀ, ਗਿਆ ਹੀ ਨਹੀਂ, ਕੰਮ ਤੇ ਨਹੀਂ ਗਿਆ, ਮੁੜ ਕੇ ਉੱਠਿਆ ਹੀ ਨਹੀਂ ਗਾ। ਤੇ ਘਰਦਿਆਂ ਨੇ ਵੀ ਠੰਡਾ ਦਿੱਤਾ, ਆਂਦਾ ਮੇਰੇ ਦਿਲ ਨੂੰ ਕੁਝ ਨਾ, ਠੰਡਾ ਦਿੱਤਾ ਲਿਆ ਕੇ। ਤੇ ਉਦੋਂ ਬਾਅਦ ਚ ਮੁੜ ਕੇ ਇਹਨਾਂ ਆਖਿਆ ਸੁੱਤਾ ਵਾ ਤੇ ਥੋੜਾ ਥੋੜਾ ਢਿੱਲਾ ਸੀ, ਮੁੜ ਕੇ ਜ਼ਿਆਦਾ ਹੋ ਗਿਆ ਤੇ ਹਸਪੀਟਲ ਖੜਾ, ਜਵਾਬ ਹੋ ਗਿਆ, ਉੱਥੇ ਮੌਤ ਹੋ ਗਈ। ਹਾਂਜੀ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਹਾਲਾਂਕਿ ਜ਼ਰੂਰ 8 ਤੋਂ ਵੀ ਜ਼ਿਆਦਾ ਜੋ ਪਰਿਵਾਰ ਹੈਗੇ ਨੇ ਇਹੋ ਜਿਹੇ ਜਿਨ੍ਹਾਂ ਦੇ ਕਿ ਘਰ ਦੇ ਜੀ ਪੂਰੇ ਹੋਏ ਨੇ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਅਮਰਪਾਲ ਦੇ ਘਰ ਦੀ ਤਸਵੀਰ ਜਿਹੜੀ ਸਾਂਝੀ ਕਰ ਰਹੇ ਹਾਂ ਕਿ ਜੋ ਪਰਿਵਾਰਕ ਮੈਂਬਰਾਂ ਦੇ ਵਿੱਚ ਕਾਫੀ ਜ਼ਿਆਦਾ ਕਿਤੇ ਨਾ ਕਿਤੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਜੋ ਪ੍ਰਸ਼ਾਸਨ ਵੱਲੋਂ ਕਿਹਾ ਗਿਆ, ਸਰਕਾਰਾਂ ਵੱਲੋਂ ਅਕਸਰ ਯੁੱਧ ਨਸ਼ਾ ਵਿਰੁੱਧ ਵੀ ਚਲਾਇਆ ਗਿਆ, ਲੇਕਿਨ ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਕਿ ਮਾੜੀ ਸ਼ਰਾਬ ਕਾਰਨ ਜਿਹੜੀ ਜਾਨ ਜਿਹੜੀ ਗਵਾਣੀ ਪਈ ਹੈ। ਤਾਂ ਉੱਥੇ ਹੀ ਅਸੀਂ ਹੋਰ ਵੀ ਜਾਣਕਾਰੀ ਲੈ ਲੈਂਦੇ ਹਾਂ। ਤਾਂ ਕਿ ਇਸ ਪਿੰਡ ਦੇ ਵਿੱਚ ਮਾੜੀ ਸ਼ਰਾਬ ਅਕਸਰ ਨਿਕਲਦੀ ਹੈ ਜਾਂ ਕਿੱਥੋਂ ਆਉਂਦੀ ਸੀ?
ਨਹੀਂ ਜੀ, ਸਾਡੇ ਪਿੰਡ ਸ਼ਰਾਬ ਨਹੀਂ ਨਿਕਲਦੀ। ਇਹ ਸ਼ਰਾਬ ਥਰੀਏਵਾਲ ਤੋਂ ਪੀ ਕੇ ਆਉਂਦਾ ਸੀ। ਹਾਂਜੀ।
ਤਾਂ ਉੱਥੋਂ ਕੀ ਦੇਸੀ ਸ਼ਰਾਬ ਪੀਂਦਾ ਸੀਗਾ?
ਦੇਸੀ, ਦੇਸੀ, ਦੇਸੀ।
ਕਿੰਨੇ ਸਮੇਂ ਤੋਂ ਪੀਂਦਾ ਸੀਗਾ ਸ਼ਰਾਬ?
ਸ਼ਰਾਬ ਤੇ ਵੈਸੇ ਇਹਨੂੰ ਪੀਂਦੇ ਨੂੰ ਬੜਾ ਚਿਰ ਹੋ ਗਿਆ, ਪਰ ਖਾਂਦਾ ਕਰਕੇ ਪੀ ਕੇ ਆਪਣਾ ਕੰਮ ਧੰਦਾ ਕਰਕੇ ਫੇਰ ਦੁਕਾਨ ਨੂੰ ਆਣ ਕੇ ਪੈਗ ਲਾ ਕੇ ਰੋਟੀ ਖਾ ਕੇ ਆਨੰਦ ਨਾਲ ਫੇਰ ਜਾਂਦਾ ਸੀ, ਕੋਈ ਗੱਲਬਾਤ ਨਹੀਂ। ਜਿਹੜੀ ਇਹਨੇ ਕੱਲ ਪੀਤੀ ਉਹਦੇ ਨਾਲ ਨਹੀਂ ਉੱਠਿਆ ਇਹ।
ਕਿੰਨੀ ਉਮਰ ਸੀਗੀ ਇਸ ਦੀ?
ਇਹਦੀ 35 ਸਾਲ ਉਮਰ ਜੀ।
35 ਸਾਲ ਉਮਰ।
ਹਾਂਜੀ।
ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ 35 ਸਾਲ ਉਮਰ ਅਮਰਪਾਲ ਦੀ, ਤਾਂ ਉਸਦੇ ਪਰਿਵਾਰ ਦੇ ਵਿੱਚ ਜਿਹੜਾ ਕਾਫੀ ਜ਼ਿਆਦਾ ਜੋ ਦੁੱਖ ਦਾ ਮਾਹੌਲ ਜੋ ਹੈਗਾ, ਕਿਉਂਕਿ ਜੋ ਘਰ ਦਾ ਜੀ ਜਿਸ ਦੇ ਕਿ ਦੋ ਪੁੱਤ ਹੋਣ, ਦੋ ਬੱਚੇ ਹੋਣ, ਤਾਂ ਪੂਰੇ ਪਰਿਵਾਰ ਦੇ ਵਿੱਚ ਕਾਫੀ ਜੋ ਸੋਗ ਦਾ ਮਾਹੌਲ ਇਸ ਵਕਤ ਹੈਗਾ ਹੈ। ਤਾਂ ਇਹ ਖਾਸ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਜਾਣਕਾਰੀ ਦੇ ਦਈਏ ਕਿ ਹੋਰ ਵੀ ਜਿਹੜੇ ਪਰਿਵਾਰ ਹੈਗੇ ਨੇ, ਤਾਂ ਉੱਥੇ ਵੀ ਆਪਾਂ ਪਹੁੰਚ ਕੇ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਇਹ ਜੋ ਅਮਰਪਾਲ ਦੇ ਪਰਿਵਾਰ ਦੀ ਜਿਹੜੀ ਤਸਵੀਰ ਸਾਂਝੀ ਕੀਤੀ ਹੈ। ਤਾਂ ਇਹ ਜੋ ਅਮਰਪਾਲ ਦੇ ਜੋ ਧਰਮ ਪਤਨੀ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਤਾਂ ਕੀ ਹੋਇਆ ਸੀ ਕਿ ਤੁਸੀਂ ਘਰ ਮੌਜੂਦ ਸੀਗੇ ਕਿ ਅਮਰਪਾਲ ਵੱਲੋਂ ਜੀ ਕੀ ਹੋਇਆ ਸੀ? ਸ਼ਰਾਬ ਪੀ ਕੇ ਆਏ ਸੀ ਕਿ ਕਦੋਂ?
ਹਾਂਜੀ ਸਰ, ਪੀ ਕੇ ਆਏ।
ਕਿੰਨੇ ਵਜੇ ਦਾ ਸਮਾਂ?
7-8 ਵਜੇ ਹੈਗਾ ਸੀ ਟਾਈਮ, ਮੁੜ ਕੇ ਤਾਂ ਬਾਅਦ ਚ ਨਹੀਂ ਉਹਨੇ ਹੋਸ਼ ਕੀਤੀ।
ਤੇ ਫਿਰ ਹੋਇਆ ਕੀ, ਦਿੱਕਤ ਕੀ ਆਈ ਸੀ ਉਸ ਤੋਂ ਬਾਅਦ?
ਅਸੀਂ ਪੁੱਛਿਆ, ਤੇਰੇ ਪੀੜ ਹੁੰਦੀ? ਆਂਦਾ, ਮੇਰੇ ਨਹੀਂ ਹੁੰਦੀ, ਕੁਛ ਨਹੀਂ ਹੁੰਦਾ, ਬਸ ਆਂਦਾ ਸ਼ਰਾਬ ਹੀ ਪੀਤੀ ਆ, ਹੋਰ ਨਹੀਂ ਕੁਛ ਹੋਇਆ।
ਨਾ, ਜਦੋਂ ਜ਼ਿਆਦਾ ਢਿੱਲਾ ਹੋ ਗਿਆ ਨਾ, ਉਦੋਂ ਫਿਰ ਆਪਾਂ ਹਸਪੀਟਲ ਖੜਿਆ ਇਹਨੂੰ ਤੇ ਜਾਂਦਾ ਜਾਂਦਾ ਫਿਰ ਉੱਥੇ ਜਵਾਬ ਹੋ ਗਿਆ ਇਹਨੂੰ, ਉੱਥੇ ਪੂਰਾ ਹੋ ਗਿਆ। ਹਾਂਜੀ, ਇਹ ਹੁਣ ਨਹੀਂ ਗੱਲ ਕਰ ਸਕਦੇ, ਇਹ ਗੱਲ ਨਹੀਂ ਕਰ ਸਕਦੇ।
ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਇਹ ਦੋ ਬੱਚੇ ਜੋ ਨੇ ਅਮਰਪਾਲ ਦੇ ਬੱਚੇ ਨੇ, ਤਾਂ ਕੱਲ ਮਾੜੀ ਸ਼ਰਾਬ ਪੀਣ ਕਾਰਨ ਜੋ ਹੈ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਅਕਸਰ ਸਰਕਾਰ ਵੱਲੋਂ ਵੀ ਕਿਹਾ ਜਾਂਦਾ ਹੈ, ਯੁੱਧ ਨਸ਼ਾ ਵਿਰੁੱਧ ਵੀ ਜਿਹੜਾ ਚਲਾਇਆ ਗਿਆ, ਮੁਹਿੰਮ ਚਲਾਈ ਗਈ ਹੈ, ਜਿਸ ਦੇ ਵਿੱਚ ਕਿ ਜਿਹੜੀ ਮਾੜੇ ਅਨਸਰ ਨੇ ਉਹਨਾਂ ਦੇ ਉੱਤੇ ਜਿਹੜਾ ਸਰਕਾਰ ਵੱਲੋਂ ਸ਼ਿਕੰਜਾ ਕੱਸਿਆ ਜਾ ਰਿਹਾ। ਲੇਕਿਨ ਇਹ ਮੰਦਭਾਗੀ ਖਬਰ ਕੱਲ ਜੋ ਦੇਰ ਰਾਤ ਅੰਮ੍ਰਿਤਸਰ ਜ਼ਿਲ੍ਹਾ ਦੇ ਵਿੱਚ ਜਿਹੜੀ ਆ ਹੁੰਦੀ ਆ, ਤਾਂ ਉੱਥੇ ਹੀ ਤੁਹਾਡੇ ਨਾਲ ਕੱਲੀ ਕੱਲੀ ਅਪਡੇਟ, ਕੱਲੇ ਕੱਲੇ ਘਰ ਦੀ ਅਪਡੇਟ ਜਿਹੜੀ ਆ ਸਾਂਝੀ ਕਰਦੇ ਆ ਕਿ ਕਿੰਨਾ ਕਿੰਨਾ ਵੱਲੋਂ ਜਿਹੜੇ ਆਪਣੇ ਜੀ ਗਵਾਏ ਗਏ, ਕੱਲੀ ਕੱਲੀ ਜਾਣਕਾਰੀ ਜਿਹੜੀ ਆ ਤੁਹਾਡੇ ਤੱਕ ਜ਼ਰੂਰ ਲੈ ਕੇ ਜਾਂਦੇ ਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਬੀਤੇ ਦਿਨੀ ਕੱਲ ਸ਼ਾਮ ਨੂੰ ਇੱਕ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਕਿ ਖਬਰ ਮਿਲਦੀ ਹੈ ਜਿਸ ਦੇ ਵਿੱਚ ਕਿ 8 ਜਣਿਆਂ ਦੇ ਕਰੀਬ, 8 ਤੋਂ 9 ਜਣਿਆਂ ਦੇ ਕਰੀਬ ਜਿਹੜੇ ਆ ਸ਼ਰਾਬ ਪੀਣ ਦੇ ਨਾਲ ਮੌਤਾਂ ਹੁੰਦੀਆਂ ਨੇ। ਤਾਂ ਇੱਕ ਪਰਿਵਾਰ ਦੇ ਘਰ ਅਸੀਂ ਪਹੁੰਚੇ ਹਾਂ, ਜਿਸ ਦੇ ਵਿੱਚ ਕਿ ਲੜਕੇ ਦਾ ਨਾਮ ਅਮਰਪਾਲ ਹੈ, ਤਾਂ ਤਲਵੰਡੀ ਖੁਰਦ ਪਿੰਡ ਦੇ ਵਿੱਚ ਮੌਜੂਦ ਹੈ, ਤਾਂ ਪਰਿਵਾਰ ਸਾਡੇ ਨਾਲ ਮੌਜੂਦ ਹੈ। ਤਾਂ ਕੀ ਹੋਇਆ ਸੀ ਜੀ, ਕਦੋਂ ਗਿਆ ਸੀ ਤੁਹਾਡਾ ਬੇਟਾ ਬਾਹਰ?
ਉਹ ਜੀ ਸ਼ਰਾਬ ਪੀ ਕੇ 8-9, 8 ਕੁ ਦਾ ਟਾਈਮ ਹੋਣਾ, 8:30।